ਇੱਕ ਮਿੰਟ ਇੱਕ ਨਾਮਾ ਬਾਕੀ ਉਹ ਕੈਮਰੇ ਵੱਲ ਫੋਨ ਵੱਲ ਦੇਖੋ ਮੈਂ ਜੀ ਮੈਗਮਾ ਪੁਲਿਸ ਵਿੱਚੋਂ ਸਭ ਇੰਸਪੈਕਟਰ ਬਲਦੀਵ ਸਿੰਘ ਰਟਾਇਰ ਹੋਇਆ ਇਹ ਜਿਹੜਾ ਮਰਨ ਵਾਲਾ ਸੀਗਾ ਸਭ ਇੰਸਪੈਕਟਰ ਕਨਵਨ ਸਿੰਘ ਮੇਰਾ ਭਤੀਜਾ ਸੀਗਾ ਸাকা ਕੱਲ ਇਹ ਡਿਊਟੀ ਤੇ ਸੀਗਾ ਕੱਲ ਹਰਮੇਲ ਸਿੰਘ ਟੋੜਾ ਦੀ ਵਰਸੀ ਦੇ ਕਾਰਨ ਕਈ ਵੀਏਪੀਏ ਅਸੀਂ ਗਏ ਸੀਗੇ ਇਹਨਾਂ ਦੀ ਡਿਊਟੀ ਲੱਗੀ ਸੀਗੀ ਲੈ ਕੇ ਆਉਣ ਦੀ ਪਾਇਲਟ ਡਿਊਟੀ ਲੱਗੀ ਸੀਗੀ ਤੇ ਸਾਰਾ ਦਿਨ ਡਿਊਟੀ ਠੀਕ ਠਾਕ ਚੱਲਦੀ ਰਹੀ ਹੈ ਤੇ ਉਦੋਂ ਬਾਅਦ ਜਦੋਂ ਸਾਮੀ ਅਸਲਾ ਜਮਾ ਕਰਨ ਲੱਗੇ ਨੇਗੇ ਉਦੋਂ ਕਿਤੇ ਇਹਨਾਂ ਤੋਂ ਮਿਸਟੇਕ ਹੋ ਗਈ ਐ ਵੀ ਟਰੈਗਰ ਤੇ ਉਹ ਉਂਗਲ ਰੱਖੀ ਗਈ ਤੇ ਉਹ ਗਾਂਹ ਇਹਦੇ ਗਲ ਗਲ ਵਿੱਚ ਵੱਜੀ ਜਾ ਕੇ ਹੋਰ ਇਹ ਜੀ ਕਹਾਣੀ ਕੋਈ ਨਹੀਂ ਬਿਲਕੁਲ ਕਲੀਅਰ ਐ ਸਾਰੇ ਦਿਨ ਬੜੀ ਬੜੀ ਡਿਊਟੀ ਕੀਤੀ ਐ ਰਹਿਣ ਵਾਲੇ ਕਿੱਥੇ ਦਿਨ ਸੇਰਪੁਰਪਿੰਡਾ ਜੀ ਸੇਰਪੁਰ ਥਾਣਾ ਜਿਹੜਾ ਜਿਹੜਾ ਸੰਰੂਰ ਤੇ ਸੇਰਪੁਰ ਦੇਸ਼ ਸੀਗੇ ਉਮਰ ਇਹਨਾਂ ਦੀ ਸੀਗੀ ਤਕਰੀਬਨ 80 55 ਸਾਬ ਕਿੰਨੇ ਪਰਿਵਾਰ ਚਾਹੌਣ ਚਾਹੌਣ ਹੈ ਪਰਿਵਾਰ ਦੇ ਵਿੱਚ ਕਿਹਦੀ ਵਾਈਫ ਹੈ ਕਿਹਦੀ ਬੇਟੀ ਹੈ ਕਿੰਨੇ ਵਜੇ ਆਤੇ ਤਿੰਨੇ ਤਿੰਨੇ ਸਰਕਾਰੀ ਜਿਹੜਾ ਕੁਆਟਰ ਪੁਰੋਸਣ ਦੇ ਵਿੱਚ ਉੱਥੇ ਰਹਿੰਦੇ ਸੀਗੇ ਤੇ ਆਮ ਬੇਸਿਕਲੀ ਤਾਂ ਉੱਥੇ ਸਿਰਪੁਰ ਪਿੰਡ ਦੇ ਵਿੱਚ ਕਾਰਾਗਾ ਤੇ ਇੱਕ ਬਰਨਾਲੇ ਘਰ ਆਪਣਾ ਇੱਥੇ ਹੁਣੇ ਬਦਲੀ ਕਰਾ ਕੇ ਇੱਥੇ ਆਏ ਸੀ ਕਿੰਨਾ ਕੁ ਟਾਈਮ ਹੋਇਆ ਜੀ ਸਬ ਇੰਸਪੈਕਟਰ ਬਣਿਆ ਸਾਊਂਡ ਪੈਸਟਰ ਬਣੇ ਨੂੰ ਮੇਰੇ ਖਤ 6 ਮਹੀਨੇ ਹੋਇਆ ਜੀ ਹਾਂ ਜੀ ਹਾਂ ਐਸਆਈ ਰਜਿੰਦਰ ਕੁਮਾਰ ਥਾਣਾ ਤ੍ਰਿਪੜੀ ਪਟਿਆਲਾ ਕੀ ਮਾਮਲਾ ਕੀ ਹੈ ਜਿਹੜਾ ਤੁਹਾਡੇ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਲਾਜਮਾ ਪਰੋਨਾ ਦੇ ਜਿਹੜੀ ਆ ਗੋਲੀ ਲੱਗੀ ਆ ਜੋ ਉਹਨਾਂ ਦੇ ਉੱਥੇ ਪੁੱਜ ਕੇ ਜਿਹੜਾ ਇਹ ਮੋਰਤਰੀ ਚ ਉਹਨਾਂ ਦੇ ਬਿਆਨ ਜਿਹੜੇ ਆ ਵਾਰਸਾਂ ਦੇ ਹਾਸਲ ਕਰਕੇ ਜਿਹੜੀ ਆ ਜੋ ਬੰਦ ਦੀ ਜਿਹੜੀ ਆ ਕਾਰਵਾਈ ਆ ਜਿਹੜੀ ਆ ਸਾਡੇ ਬਲਾਮਣ ਚ ਲਿਆਂਦੀ ਆ ਕੋਈ ਜਾਂਚ ਵੀ ਪਤਾ ਨਹੀਂ ਜਾਂਚ ਤੋਂ ਉਹ ਇਹੀ ਕਹਿੰਦੇ ਆ ਕਿ ਅਸਲਾ ਜਿਹੜਾ ਜਮ੍ਹਾਂ ਕਰਾਉਣ ਲੱਗੇ ਸੀ ਡਿਊਟੀ ਤੋਂ ਆਏ ਸੀਗੇ ਜਦੋਂ ਖਾਲੀ ਕਰ ਰਹੇ ਸੀ ਜਮ੍ਹਾਂ ਕਰਾਉਣ ਲਈ ਤੋਂ ਤਾਂ ਚਾਨ ਚੱਕ ਕੰਦੇ ਵੀ ਗੋਲੀ ਜਿਹੜੀ ਚੱਲੀ ਤਿੰਨਾਂ ਦੇ ਲੱਗਦੀ ਉਹਦਾ ਪਿੱਛੋਂ ਕਿਦੋਂ ਦੀ ਰਹਿਣ ਵਾਲੇ ਆ ਇੱਥੇ ਕਿੰਨੇ ਸਾਲ ਤੋਂ ਇੱਥੇ ਪੋਸਟਿੰਗ ਹੋਈ ਸੀ ਜੀ ਇੱਥੇ ਜੀ ਇਹਨਾਂ ਨੂੰ ਤੇ ਇੱਥੇ ਨਿਯੰਤਰਣ ਹੈਗੇ ਨੇ ਬਰਨਾਲੇ ਦੇ ਰਹਿਣ ਨਾਲੇ ਨੇ ਇਹ ਤੇ ਬਰਨਾਲੇ ਜਿਹੜੇ ਦਾ ਇਹਨਾਂ ਕੋਲ ਨੰਬਰ ਆ ਤੇ ਇੱਥੇ ਟਰਾਂਸਫਰ ਹੋ ਕੇ ਆਏ ਹੋਏ ਨੇ ਪੁਲਿਸ ਲੈਣ ਵਿੱਚ ਇੱਕ ਘਟਨਾ ਵਿੱਚ ਜਿਹੜਾ ਰਹਿ ਰਿਹਾ ਕਿੰਨੇ ਕ ਵੇਲੇ ਦੀ ਘਟਨਾ ਜੀ ਕੱਲ ਤੇ ਕੋਈ ਸ਼ਾਮੀ 6:30 ਤੋਂ 7:00 ਵਜੇ ਦੀ ਘਟਨਾ ਨੂੰ ਚੱਲ ਰਿਹਾ ਜੀ ਅੰਦਰ ਪ੍ਰੋਸੀਜਰ ਜਿਹੜਾ ਹੈ ਹਾਂਜੀ